ਟੈਕਨੋਲੋਜੀ ਦਾ ਯੁੱਗ ਹੈ ਤੇ ਅਸੀਂ ਸਾਰੇ ਮੋਬਾਈਲ ਦੀ ਵਰਤੋਂ ਕਰਦੇ ਹਾਂ। ਚਾਹੇ ਕੋਈ ਬੱਚਾ ਹੋਵੇ, ਚਾਹੇ ਕੋਈ ਵੱਡਾ ਤੇ ਚਾਹੇ ਕੋਈ ਬਜ਼ੁਰਗ, ਹਰ ਕੋਈ ਮੋਬਾਈਲ ਦੀ ਵਰਤੋਂ ਕਰ ਰਿਹਾ। ਜੇਕਰ ਸਾਡੇ ਹੱਥ ਦੇ ਵਿੱਚ ਮੋਬਾਈਲ ਹੋਵੇ ਤੇ ਅਸੀਂ WhatsApp ਨਾ ਖੋਲੀਏ, ਇਹ ਹੋ ਹੀ ਨਹੀਂ ਸਕਦਾ। ਜਦੋਂ ਅਸੀਂ WhatsApp ਖੋਲ੍ਹਦੇ ਹਾਂ ਤਾਂ ਸਕਰੀਨ ਦੇ ਸੱਜੇ ਕੋਨੇ ਤੇ ਸਾਨੂੰ ਇੱਕ ਨੀਲੇ ਰੰਗ ਦਾ ਗੋਲਾ ਦਿਖਾਈ ਦਿੰਦਾ ਹੈ। ਕੀ ਹੈ ਇਹ ਗੋਲਾ, ਕੀ ਹੈ ਇਸ ਦੀ ਸੈਟਿੰਗ, ਕਿਵੇਂ ਕਰ ਸਕਦੇ ਹਾਂ ਅਸੀਂ ਇਹਦੀ ਵਰਤੋਂ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ। ਜਦੋਂ ਅਸੀਂ ਨੀਲੇ ਰੰਗ ਦੇ ਇਸ ਗੋਲੇ ਤੇ ਕਲਿੱਕ ਕਰਦੇ ਹਾਂ ਤਾਂ meta AI ਨਾਲ ਚੈਟਿੰਗ ਕਰਨ ਲਈ ਇੱਕ ਪੇਜ ਖੁੱਲ੍ਹਦਾ ਹੈ। ਦਰਅਸਲ ਇਹ ਮੈਟਾ ਦਾ AI chatbot ਹੈ, ਜਿਸ ਨੂੰ ਫੇਸਬੁੱਕ ਦੀ ਮਾਲਕੀਅਨ ਕੰਪਨੀ ਮੈਟਾ ਨੇ ਭਾਰਤ ਵਿੱਚ ਵੀ ਲਾਂਚ ਕਰ ਦਿੱਤਾ ਹੈ। ਇਹ ਮੈਟਾ ਦਾ ਪਹਿਲਾ ਆਰਟੀਫਿਸ਼ੀਅਲ ਇੰਟੈਲੀਜੈਂਸ ਚੈਟਬੋਟ ਹੈ। Meta AI chatbot Llama 3 ਤੇ ਕੰਮ ਕਰਦਾ ਹੈ। ਲਾਮਾ ਦਾ ਅਰਥ ਹੈ large language model Meta AI। ਇਹ ਕੰਪਨੀ ਦਾ ਸਭ ਤੋਂ ਲੇਟੈਸਟ AI model ਹੈ। Meta AI ਨੂੰ ਸਭ ਤੋਂ ਪਹਿਲਾਂ ਅਪ੍ਰੈਲ 2024 ਵਿੱਚ ਲਾਂਚ ਕੀਤਾ ਗਿਆ ਸੀ ਤਾਂ ਕਿ ਇੱਕ ਛੋਟਾ ਜਿਹਾ ਵਰਗ ਇਸ ਦੀ ਵਰਤੋਂ ਕਰ ਸਕੇ, ਪਰ ਬਾਅਦ ਵਿੱਚ ਜੂਨ 2024 ਵਿੱਚ ਹਰ ਕਿਸੇ ਦੇ ਲਈ ਇਸ ਨੂੰ ਮੁਹੱਈਆ ਕਰਵਾ ਦਿੱਤਾ ਗਿਆ। Meta AI ਦੀ ਵਰਤੋਂ ਕਰਨ ਲਈ ਕਿਸੇ ਵੱਖਰੇ ਖਰਚੇ ਦੀ ਲੋੜ ਨਹੀਂ ਹੈ, ਇਹ ਬਿਲਕੁਲ ਫ੍ਰੀ ਹੈ। ਇਸ ਦਾ ਇਸਤੇਮਾਲ ਕਰਨ ਲਈ ਕੋਈ ਵੱਖਰਾ ਸਰਚ ਇੰਜਨ ਵੀ ਬਿਲਕੁਲ ਨਹੀਂ ਚਾਹੀਦਾ। Meta AI ਦੀ ਵਰਤੋਂ WhatsApp ਦੇ ਨਾਲ-ਨਾਲ Instagram, Messenger ਤੇ ਵੀ ਕੀਤੀ ਜਾ ਸਕਦੀ ਹੈ। ਮੈਟਾ ਨੇ ChatGPT, Microsoft ਦੇ Copilot ਅਤੇ Google ਦੇ Gemini ਦੇ ਕੰਪੀਟੀਸ਼ਨ ਵਿੱਚ ਆਪਣਾ AI launch ਕੀਤਾ ਹੈ। Meta AI ਆਪਣੀ ਵਰਤੋਂ ਕਰਨ ਵਾਲਿਆਂ ਲਈ ਕਈ ਤਰ੍ਹਾਂ ਦੀ ਮਦਦ ਕਰੇਗੀ। ਈਮੇਲ ਤੇ ਲੇਖ ਲਿਖਣ ਵਿੱਚ Meta AI ਸਹਾਇਕ ਹੋਏਗੀ। Meta AI ਦੀ ਵਰਤੋਂ ਕਰਨਾ ਬਿਲਕੁਲ ਆਸਾਨ ਹੈ। Meta AI ਇੱਕ ਟਰੂ ਵਰਚੁਅਲ ਅਸਿਸਟੈਂਟ ਹੈ। ਸਾਡੇ ਵੱਲੋਂ ਪੁੱਛੇ ਗਏ ਹਰ ਤਰ੍ਹਾਂ ਦੇ ਸਵਾਲਾਂ ਦਾ ਜਵਾਬ Meta AI ਦੇਵੇਗੀ। ਜੇਕਰ ਤੁਸੀਂ ਖਾਣਾ ਬਣਾਉਣ ਦੇ ਤਰੀਕੇ ਤੇ ਵਿਧੀਆਂ ਪੁੱਛੋਗੇ ਤਾਂ Meta AI ਵਿਧੀਆਂ ਤੋਂ ਲੈ ਕੇ ਪੂਰੀ ਸਮੱਗਰੀ ਸਮੇਤ ਪੂਰੀ ਡਿਟੇਲ ਵਿੱਚ ਤੁਹਾਨੂੰ ਖਾਣਾ ਬਣਾਉਣ ਦੀ ਤਕਨੀਕ ਦੱਸੇਗੀ। Meta AI ਇੱਕ ਤਰ੍ਹਾਂ ਦਾ ਡੁਪਲੀਕੇਟ ਹੈਲਪਰ ਹੈ। ਇੱਥੋਂ ਤੱਕ ਕਿ ਜਦੋਂ ਅਸੀਂ ਇਸ ਕੋਲੋਂ ਕਿਸੇ ਤਸਵੀਰ ਦੀ ਮੰਗ ਕਰਦੇ ਹਾਂ ਤੇ ਇਹ ਤਸਵੀਰਾਂ ਵੀ ਜਨਰੇਟ ਕਰੇਗੀ, ਪਰੰਤੂ ਇਸ ਦੁਆਰਾ ਜਨਰੇਟ ਕੀਤੀਆਂ ਗਈਆਂ ਤਸਵੀਰਾਂ ਦੀ ਭਰੋਸੇਯੋਗਤਾ ਅਜੇ ਤੱਕ ਸਪਸ਼ਟ ਨਹੀਂ ਹੈ। ਸੋ ਇਹ ਸੀ ਤੁਹਾਡੀ WhatsApp ਦੇ ਸੱਜੇ ਕੋਨੇ ਤੇ ਘੁੰਮਦੇ ਹੋਏ ਨੀਲੇ ਗੋਲੇ ਦਾ ਸੱਚ। ਬੇਸ਼ੱਕ ਟੈਕਨੀਕ ਨੇ ਸਾਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ, ਪਰ ਅਜੇ ਵੀ ਭਰੋਸੇਯੋਗਤਾ ਬੰਦਿਆਂ ਤੇ ਹੀ ਹੈ ਤੇ ਬੰਦੇ ਹੀ ਭਰੋਸੇਯੋਗ ਹੁੰਦੇ ਨੇ। ਦੇਖਦੇ ਰਹੋ Live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.